ਪਰ ਉਸ ਤੋਂ ਪਹਿਲਾਂ ਚਲੋ ਗੱਡੀਆਂ ਦੀ ਗੱਲ ਚੱਲ ਰਹੀ ਹੈ ਤੇ ਇੱਕ ਗੱਡੀ ਹੋਰ ਚਰਚਾ ਦੇ ਵਿੱਚ ਹੈ ਮਿੰਟੂ ਜੀ। ਉਹ ਵੋਟਾਂ ਵੇਲੇ ਤਾਂ ਆਪਾਂ ਦੇਖੀਆਂ ਸੀਗੀਆਂ ਕਿ ਪੰਜਾਬ ਸਰਕਾਰ ਦੇ ਟੈਗ ਵਾਲੀਆਂ ਗੱਡੀਆਂ ਇੱਧਰ ਉੱਧਰ ਚਰਚਾ 'ਚ ਆ ਗਈਆਂ ਸੀ। ਹੁਣ ਕਹਿੰਦੇ ਕਿ ਉਹਦੇ 'ਤੇ ਫੇਰ ਪੰਜਾਬ ਸਰਕਾਰ ਲਿਖਿਆ ਹੋਇਆ ਤੇ ਉਹ ਰੈੱਡ ਬੱਤੀਆਂ ਕ੍ਰਾਸ ਕਰ ਗਈ ਹੈ ਜੀ ਗੱਡੀ।
ਉਹ ਗੱਡੀ ਤੇ ਕੀ ਲਿਖਿਆ? Government of Punjab.
ਹੂੰ।
Chandigarh ਜਦੋਂ ਜਾਈਏ, ਤੁਹਾਨੂੰ ਪਤਾ ਨਾ, ਬੜਾ ਖੂਬਸੂਰਤ ਸ਼ਹਿਰ ਆ, ਠੀਕ ਹੈ ਜੀ।
ਜੀ।
ਤੇ ਸਾਡੇ ਵਰਗੇ ਲਈ, ਮੇਰੇ ਵਰਗੇ ਲਈ ਤੇ ਖਾਸ ਤੌਰ ਤੇ ਉਹ ਹੀ ਪੈਰਿਸ ਆ। ਜਦੋਂ ਕਿਤੇ ਜਾ ਆਈਏ ਜ਼ਿੰਦਗੀ ਦੇ ਰੁਝੇਵਿਆਂ ਚੋਂ, ਇੱਕ ਦੋ ਦਿਨ ਵਧੀਆ ਲੰਘ ਜਾਂਦੇ, ਫਿਰ ਦੂਜੇ ਕੁ ਦਿਨ ਪਿੰਡ ਨੂੰ ਭੱਜ ਲਈਦਾ।
ਜੀ। ਹੂੰ।
ਅੱਛਾ, ਉੱਥੇ ਨਾ ਸਾਈਕਲ ਟਰੈਕ ਬਣੇ ਹੋਏ ਨੇ, ਬੜੇ ਖੂਬਸੂਰਤ ਨੇ, ਤੁਸੀਂ ਵੀ ਦੇਖੇ ਹੋਣੇ ਸਾਰੇ ਨੇ।
ਜੀ। ਹੂੰ।
ਤੇ ਜਦੋਂ ਪੱਤਝੜ ਦੀ ਰੁੱਤ ਜੀ ਹੁੰਦੀ ਹੈ ਨਾ, ਵਿੱਚ ਦੀ ਬੰਦੇ ਜਾਂਦੇ ਆ ਪੈਦਲ ਪਗਡੰਡੀ ਰਾਹੀਂ ਜਾਂ ਉਹ ਸਾਈਕਲਿੰਗ ਵਾਸਤੇ ਬਜ਼ੁਰਗ ਜਾਂਦੇ, ਬੜਾ ਦਿਲਕਸ਼ ਦ੍ਰਿਸ਼ ਹੁੰਦਾ ਹੈ।
ਜੀ।
ਤੁਸੀਂ ਦੇਖਿਓ ਕਿਤੇ ਪੱਤਝੜ ਦੀ ਰੁੱਤ ਜੀ ਚ, ਕਿਉਂਕਿ ਰੁੱਖ ਬਹੁਤ ਆ ਆਪਣੇ ਵਾਸਤੇ ਤਾਂ।
ਹੂੰ। ਵਾਕਈ ਆਪਣੇ ਵਾਸਤੇ ਤਾਂ ਪੈਰਿਸ ਵਾਲੀ ਗੱਲ ਹੀ ਹੁੰਦੀ ਹੈ, ਆਪਣੇ ਦਾ ਮਾਹੌਲ ਹੈ ਨਹੀਂ।
ਬਿਲਕੁਲ ਦਰੁਸਤ ਹੈ ਗੱਲ ਤੁਹਾਡੀ। ਤਾਂ ਹੁਣ ਤੁਸੀਂ ਵੇਖੋ ਕਿ ਇਹ ਗੱਡੀ ਜਿਹੜੀ, ਹੁਣ ਹੁੰਦਾ ਕੀ ਹੈ ਕਿ ਮੰਨ ਲਓ ਰੈੱਡ ਲਾਈਟ ਹੈ, ਹੁਣ ਸਾਈਡ ਤੋਂ ਉਹ ਟੱਪ ਰਿਹਾ ਹੈ, ਰਸਤਾ ਟੱਪ ਰਿਹਾ, ਤਾਂ ਉਹ ਬੰਦੇ ਨੇ, ਪੱਟੂ ਨੇ ਉਧਰ ਹੀ ਚੜਾਤੀ, ਜਦ ਕਿ ਸਾਈਕਲ ਟਰੈਕ ਤੇ ਤੁਸੀਂ ਗੱਡੀ ਨਹੀਂ ਚੜਾ ਸਕਦੇ, ਸਾਈਕਲ ਟਰੈਕ ਵਾਸਤੇ।
ਜੀ। ਹੂੰ। ਜੀ, ਸਾਈਕਲ ਟਰੈਕ ਮਤਲਬ ਸਾਈਕਲ ਵਾਸਤੇ ਹੀ ਹੈ।
ਤਾਂ ਗੱਲ ਇਹ ਆ ਕਿ ਦੱਬਤੀ, ਕਿਉਂਕਿ ਵਿੱਚ ਬੈਠਾ ਸਾਹਿਬ ਸ਼ਾਇਦ ਕਹਿੰਦਾ ਹੋਏਗਾ, ਪਤਾ ਨਹੀਂ ਇਕੱਲਾ ਡਰਾਈਵਰ ਹੋਏਗਾ ਜਾਂ ਅਫਸਰ ਵੀ ਹੋਏਗਾ, ਕਿ ਚੱਕ ਦੇ ਕੰਮ, ਵੀ ਆਪਾਂ ਵੇਟ ਕਾਹਤੋਂ ਕਰਨਾ, ਵੇਟ ਕਰਨਾ ਆਮ ਨਾਗਰਿਕ, ਅਸੀਂ ਤਾਂ ਖਾਸ ਲੋਕ ਆ।
ਜੀ। ਹੂੰ। ਜੀ ਜੀ। ਹੂੰ।
ਉਹਨੇ ਦਬਲਤੀ।
ਜੀ।
ਹੁਣ ਗੱਲ ਕੀ ਆ ਕਿ ਹੁਣ ਚੰਡੀਗੜ੍ਹ ਦੇ ਜਿਹੜੇ ਲੋਕ ਆ ਨਾ, ਜਿਹੜੇ ਚੰਡੀਗੜ੍ਹ ਰਹਿਣ ਵਾਲੇ ਨੇ ਪ੍ਰੋਪਰ, ਆਪਣੇ ਵਰਗਾ, ਹੁਣ ਮੇਰੇ ਵਰਗਾ ਕੋਈ ਗਿਆ ਚਲਾ ਮੁਸ਼ਟੰਡਾ 4 ਦਿਨ ਰਹਿਣ ਵਾਲਾ, ਉਹ ਚੰਡੀਗੜ੍ਹ ਗਿਆ ਥੋੜਾ, ਉਹ ਤਾਂ ਪੜ੍ਹਨ ਗਿਆ ਚਲੋ ਮੰਨ ਲਓ, ਜਾਂ ਕੋਈ ਕੰਮ ਕਰਨ ਗਿਆ, ਉਹ ਸ਼ਰਾਰਤਾਂ ਸ਼ਰੂਰਤਾਂ ਉਹ ਜਿਹੇ ਹਿਸਾਬ ਕਿਤਾਬ 'ਚ ਟਾਈਮ ਲੰਘਾ ਲੈਂਦਾ।
ਹੂੰ। ਜੀ।
ਸਾਰਿਆਂ ਦੇ ਨਹੀਂ ਮੈਂ ਗੱਲ ਕਰਦਾ, ਮੇਰੇ ਵਰਗਾ ਕੋਈ, ਠੀਕ ਹੈ ਜੀ। ਨਿਯਮ ਤੋੜਨ 'ਚ ਵੀ ਸਾਨੂੰ ਤੇ ਮਜ਼ਾ ਆਉਂਦਾ ਹੈ ਨਾ।
ਹੂੰ।
ਇਹ ਜਵਾਨੀ ਦੀ ਰੁੱਤ ਵੀ ਇਹੋ ਜਿਹੀ ਹੁੰਦੀ ਆ, ਪੱਤ ਝਾੜ ਵਾਂਗੂ ਨਾ ਇਹਨੂੰ, ਹਾਂਜੀ, ਪੁੱਠਾ ਕੰਮ ਸਵਾਦ ਲੱਗਦਾ ਹੈ।
ਜੀ, ਤੇ ਉਦੋਂ ਪੁੱਠਾ ਕੰਮ ਹੀ ਸਿੱਧਾ ਲੱਗਦਾ ਹੈ। ਜੀ।
ਤਾਂ ਗੱਲ ਇਹ ਆ ਕਿ ਚੰਡੀਗੜ੍ਹ ਰਹਿਣ ਵਾਲੇ ਜਿਹੜੇ ਲੋਕ ਆ ਨਾ, ਬੜੇ ਸਿਆਣੇ ਆ ਉਹ।
ਜੀ।
ਉਹ ਜਦੋਂ ਇਦਾਂ ਦੀ ਕੋਈ ਗੱਲਬਾਤ ਹੁੰਦੀ, ਉਹ ਕਿਸੇ ਨੇ ਵੀਡੀਓ ਬਣਾ ਲਈ, ਉਹ ਵੀਡੀਓ ਬਣਾ ਲਈ ਤੇ ਪ੍ਰਸਾਰਿਤ ਹੋ ਗਈ। ਚੰਡੀਗੜ੍ਹ ਪੁਲਿਸ ਨੇ ਫਿਰ, ਅੱਜ ਕੱਲ੍ਹ ਤੁਹਾਨੂੰ ਪਤਾ ਆਨਲਾਈਨ ਹੀ ਕੰਮ ਚੱਲਦਾ ਸਾਰਾ, ਉਹ ਨੰਬਰ ਪਲੇਟ ਜ਼ੂਮ ਕਰਕੇ ਚੁਕਾਤੀ, ਲਾਓ ਵੀ, ਤੇ ਚਲਾਨ ਸ਼ਾਇਦ ਕੱਟਤਾ, ਪਤਾ ਨਹੀਂ 1000 ਦਾ ਕੱਟਿਆ ਕਿੰਨਾ, ਇੰਨਾ ਕੀ ਆ, ਕਹਿੰਦੇ ਹੋਣੇ ਚਲੋ ਸਸਤੇ ਚ ਸਾਰ ਦਿਓ, ਲੋਕਾਂ ਦੀਆਂ ਅੱਖਾਂ ਠਾਰ ਦਿਓ, ਕੀ ਫਰਕ ਪੈਂਦਾ।
ਹੂੰ। ਜੀ।
ਤਾਂ ਉਹ ਚਲਾਨ ਜਿਹੜਾ ਉਹ ਤੇ ਚਲੋ ਕੱਟਿਆ ਜਾਊਗਾ ਜਾਂ ਭੁਗਤਿਆ ਵੀ ਜਾਊਗਾ।
ਹੂੰ।
ਬਾਈ ਜਿਹੜੀ ਤੋਏ ਤੋਏ ਸਾਡੇ ਪੰਜਾਬੀ VIP culture ਦੀ ਸੋਸ਼ਲ ਮੀਡੀਆ ਤੇ ਹੋ ਰਹੀ ਹੈ ਨਾ, ਹਿੰਦੀ ਚੋਂ ਪੋਸਟਾਂ ਪਾਉਂਦੇ ਨੇ ਬਈ, ਉਹ ਤਾਂ ਮਤਲਬ ਕਿ ਸੁਣ ਕੇ ਨਾ, ਦੇਖ ਕੇ ਤੇ ਖੁਦ ਨੂੰ ਸ਼ਰਮ ਆਉਂਦੀ ਹੈ ਯਾਰ ਸਾਡੇ ਅਫਸਰ ਜਾਂ ਸਾਡੇ ਨੇਤਾ, ਗਵਰਨਮੈਂਟ ਆਫ ਪੰਜਾਬ ਜਿਹੜੀ ਗੱਡੀ ਹੈ, ਮੇਰੇ ਖਿਆਲ ਦੇ ਨਾਲ ਉਹ ਜਾਂ ਤਾਂ ਅਫਸਰ ਦੀ ਹੈ ਜਾਂ ਨੇਤਾ ਦੀ ਆ।
ਜੀ। ਹੂੰ। ਹੂੰ।
ਸਾਡੇ ਇਹ ਬੰਦੇ ਇੰਨੀਆਂ ਲਾਹਨਤਾਂ ਖੱਟ ਰਹੇ ਨੇ ਸਰ, ਟਰੱਕ ਭਰ ਕੇ, ਨਾ ਤੈਨੂੰ ਲਵ you truck ਭਰ ਕੇ, ਉਹ ਲਵ you ਨਹੀਂ, ਲਾਹਨਤ ਟਰੱਕ ਭਰ ਕੇ ਹੋ ਜਾਂਦੀ ਹੈ ਕਈ ਵਾਰ।
ਹੂੰ। ਹੂੰ।
ਤਾਂ ਜਿਹੜੀ ਲਾਹਨਤ ਟਰੱਕ ਭਰ ਕੇ ਵੀ ਨਹੀਂ, ਮਾਲ ਗੱਡੀ ਭਰ ਕੇ ਹੀ ਕਹਿ ਲਓ, 52 53 ਡੱਬੇ ਭਰ ਕੇ ਕਹਿ ਲਓ।
ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦੀ ਹਾਲਤ ਸਾਡੀ ਬਣੀ ਪਈ। ਤੇ ਤੁਸੀਂ ਦੇਖੋ ਕਿ ਪੰਜਾਬ ਪ੍ਰਸ਼ਾਸਨ ਵੱਲੋਂ ਹੁਣ ਤੱਕ ਰਿਐਕਟ ਨਹੀਂ ਕੀਤਾ ਗਿਆ ਕਿ ਭਾਈ ਅਸੀਂ ਕਾਰਵਾਈ ਕਰਾਂਗੇ।
ਹੂੰ।
ਮਹਿਕਮੇ ਦੀ ਕਾਰਵਾਈ ਬਣਦੀ ਆ।
ਜੀ। ਹੂੰ।
ਦੇਖੋ, ਤੁਸੀਂ ਸਰਵਿਸ ਰੂਲਸ ਦੇ ਤਹਿਤ ਸਰਵਿਸ ਕਰਦੇ ਹੋ, ਜੇ ਤੁਸੀਂ ਅਫਸਰ ਹੋ, ਤੁਹਾਨੂੰ ਸਰਕਾਰੀ ਗੱਡੀ ਮਿਲੀ ਹੈ ਤਾਂ ਅਫਸਰ ਰੂਲਸ ਦੇ ਮੁਤਾਬਕ ਹੀ ਮਿਲਦੀ ਹੈ ਨਾ, ਜੋ ਤੁਹਾਡੀ ਸਰਵਿਸ ਦੇ ਰੂਲਸ ਨੇ ਉਹਦੇ ਮੁਤਾਬਕ ਹੀ ਮਿਲੂ ਗੱਡੀ।
ਬਿਲਕੁਲ। ਹੂੰ। ਜੀ। ਹੂੰ।
ਹੋਰ ਐਂ ਥੋੜੀ ਹੈ ਵੀ ਇੱਥੇ ਕੋਈ ਜਵਾਕ ਵਾਲਾ ਕੰਮ ਹੈ ਕਿ ਪਾਪਾ ਮੈਨੂੰ ਫੋੜ ਲੈ ਦੇ ਤੇ ਉਹ ਰਬੜ ਵਾਲਾ ਫੋੜ ਲਿਆ ਕੇ ਰੱਖ ਦੇ।
ਹੂੰ ਹੂੰ ਹਾਂ, ਇਦਾਂ ਨਹੀਂ ਨਾ ਬਾਈ।
ਠੀਕ ਹੈ ਨਾ ਜੀ? ਤਾਂ ਗੱਲ ਇਹ ਹੈ ਕਿ ਭਾਈ ਤੁਹਾਨੂੰ ਇੱਥੇ ਜਵਾਬ ਦੇਣਾ ਚਾਹੀਦਾ ਸੀ ਵੀ ਅਸੀਂ ਜਾਂਚ ਪੜਤਾਲ ਕਰਵਾਵਾਂਗੇ, ਡਰਾਈਵਰ ਹੋਇਆ ਸਰਕਾਰੀ ਜਾਂ ਕੋਈ ਉਹਨਾਂ ਦਾ ਆਪਣਾ ਬੰਦਾ ਲਈ ਫਿਰਦਾ ਗੱਡੀ, ਜਾਂ ਉਹ ਬਈ ਅਸੀਂ ਮਤਲਬ ਕਿ ਕਾਰਵਾਈ ਕਰਾਂਗੇ।
ਹੂੰ।
ਤੁਸੀਂ ਤੇ ਰਿਐਕਟ ਹੀ ਨਹੀਂ ਕੀਤਾ ਹਲੇ ਤੱਕ।
ਜੀ। ਹੂੰ।